ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦੇਸ਼ ਦੀ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਨੇ ਆਪਣਾ ਅੱਠਵਾਂ ਤੇ ਇਸ ਤੀਜੀ ਟਰਮ ਦਾ ਪਹਿਲਾ ਬਜਟ ਪੇਸ਼ ਕੀਤਾ ਹੈ ਤੇ ਉਹਦੇ 'ਚ ਬੜਾ ਰੌਲਾ ਪਾਇਆ ਜਾ ਰਿਹਾ ਹੈ ਕਿ ਇਹ ਬਜਟ ਬਹੁਤ ਹੀ ਵੱਡਾ ਹੈ ਤੇ ਪ੍ਰਧਾਨ ਮੰਤਰੀ ਨੇ ਤਾਂ ਉਹਦੀਆਂ ਸਿਫਤਾਂ ਦੇ ਪੁਲ ਬੰਨ੍ਹ ਦਿੱਤੇ ਬਜਟ ਦੇ। ਪਰ ਜਦੋਂ ਉਸ ਨੂੰ ਅਸੀਂ ਅੰਦਰੋਂ ਘੋਖਦੇ ਹਾਂ, ਉਹਦੇ ਵਿੱਚ ਕੀ ਹੈ ਕਿ ਉਹਦੇ 'ਤੇ ਪੋਲਿਸ਼ ਜ਼ਿਆਦਾ ਮਾਰੀ ਹੋਈ ਹੈ। ਉੱਘੇ ਜਿਹੜੇ ਪੱਤਰਕਾਰ ਨੇ ਸ਼੍ਰੀ ਜਿਹੜੇ ਗੁਹਾ ਸਾਹਿਬ, ਉਹਨਾਂ ਨੇ ਗੁਹਾ ਠਾਕੁਰਤਾ, ਉਹਨਾਂ ਦੇ ਦੇ ਵਿਸ਼ਲੇਸ਼ਣ ਨੂੰ ਜਦੋਂ ਅਸੀਂ ਸੁਣਦੇ ਹਾਂ ਤਾਂ ਉਹਨਾਂ ਨੇ ਕਿਹਾ ਵੀ ਅੰਦਰੋਂ ਹਰੇਕ ਚੀਜ਼ ਵਿੱਚੋਂ ਖੋਖਲੀ ਹੈ, ਕਿਸੇ ਚੋਂ ਕੁਛ ਖਾਸ ਨਿਕਲਦਾ ਨਹੀਂ ਗਾ। ਅਤੇ ਸੰਯੁਕਤ ਕਿਸਾਨ ਮੋਰਚੇ ਨੇ ਇਸ ਬਜਟ ਨੂੰ ਕਿਸਾਨ ਵਿਰੋਧੀ ਦੱਸਿਆ ਅਤੇ ਕਿਹਾ ਕਿ ਕਿਸਾਨਾਂ ਲਈ ਇਹਦੇ ਵਿੱਚ ਕੁਝ ਵੀ ਨਹੀਂ ਗਾ। ਅਤੇ ਜਦੋਂ ਅਸੀਂ ਅੰਕੜਿਆਂ ਨੂੰ ਵੀ ਦੇਖਦੇ ਹਾਂ ਤਾਂ ਐਗਰੀਕਲਚਰ ਦੇ ਵਿੱਚ, ਖੇਤੀਬਾੜੀ ਦੇ ਵਿੱਚ ਇੱਕ ਲੱਖ ਬੱਤੀ ਹਜ਼ਾਰ ਕਰੋੜ ਤੋਂ ਇੱਕ ਲੱਖ ਸੈਂਤੀ ਹਜ਼ਾਰ ਕਰੋੜ ਜਿਹੜੀ ਹੈ ਫੰਡ ਐਲੋਕੇਟ ਕੀਤੇ ਹੈਗੇ, ਜਾਣੀ ਦੇਖਣ ਨੂੰ ਉੱਪਰੋਂ ਚਾਰ ਪਰਸੈਂਟ ਦਾ ਵਾਧਾ ਲੱਗਦਾ ਹੈ, ਪਰ ਜਦੋਂ ਅਸੀਂ ਦੇਖਦੇ ਹਾਂ ਵੀ ਕੁੱਲ ਬਜਟ ਜਿਹੜਾ ਪਿਛਲੇ ਸਾਲ ਸੀ ਉਹ ਕੁੱਲ ਕਿੰਨਾ ਸੀ, ਉਹ ਇੱਕ ਲੱਖ ਬੱਤੀ ਹਜ਼ਾਰ ਉਹਦਾ ਕਿੰਨੇ ਪਰਸੈਂਟ ਸੀ, ਅਤੇ ਹੁਣ ਕੁੱਲ ਜਿਹੜਾ ਹੈਗਾ ਉਹ ਪੰਜਾਹ ਲੱਖ ਪੈਂਹਠ ਹਜ਼ਾਰ ਦਾ ਕੁੱਲ ਬਜਟ ਹੈ, ਉਹਦੇ ਚੋਂ ਇੱਕ ਪੁਆਇੰਟ ਸੈਂਤੀ ਹੈ ਜਿਹੜਾ, ਇੱਕ ਪੁਆਇੰਟ ਤਿੰਨ ਸੱਤ ਹੈ ਜਿਹੜਾ, ਉਹ ਕਿੰਨਾ ਪਰਸੈਂਟ ਹੈ। ਜਦੋਂ ਅਸੀਂ ਉਹਦੀ ਪਰਸੈਂਟੇਜ ਦੇਖਦੇ ਹਾਂ ਟੋਟਲ ਬਜਟ ਦੇ ਹਿਸਾਬ ਨਾਲ ਤਾਂ ਉਹ ਪਰਸੈਂਟੇਜ ਘਟੀ ਹੈ। ਪਹਿਲਾਂ ਪਿਛਲੇ ਸਾਲ ਇਹ ਪਰਸੈਂਟੇਜ ਜਿਹੜੀ ਹੈ ਇਹ ਦੋ ਪੁਆਇੰਟ ਸੱਤ ਦੋ ਪਰਸੈਂਟ ਸੀਗੀ ਅਤੇ ਹੁਣ ਇਹ ਇਸ ਵਾਰ ਇਸ ਵਾਰ ਇਹ ਦੋ ਪੁਆਇੰਟ ਸੱਤ ਦੋ ਪਰਸੈਂਟ ਹੈ ਅਤੇ ਪਿਛਲੇ ਸਾਲ ਇਹ ਸੱਤ ਦੋ ਪੁਆਇੰਟ ਸੱਤ ਪੰਜ ਪਰਸੈਂਟ ਸੀ, ਜਾਣੀ ਕੁੱਲ ਪਰਸੈਂਟੇਜ ਘਟੀ ਹੈ ਖੇਤੀਬਾੜੀ ਦੇ ਉੱਤੇ ਵੀ। ਇਸੇ ਤਰ੍ਹਾਂ ਮਨਰੇਗਾ ਦਾ, ਮਨਰੇਗਾ ਦੇ ਵਿੱਚ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਉਣਾਨਵੇਂ ਹਜ਼ਾਰ ਇੱਕ ਸੌ ਤਰਵੰਜਾ ਕਰੋੜ ਰੁਪਈਏ ਖਰਚੇ ਗਏ ਸੀਗੇ ਅਤੇ ਬਜਟ ਪਿਛਲੇ ਸਾਲ ਵੀ ਛਿਆਸੀ ਹਜ਼ਾਰ ਕਰੋੜ ਸੀ ਅਤੇ ਇਸ ਵਾਰੀ ਵੀ ਛਿਆਸੀ ਹਜ਼ਾਰ ਕਰੋੜ ਹੀ ਬਜਟ ਰੱਖਿਆ ਗਿਆ। ਹਾਲਾਂਕਿ ਪੇਂਡੂ ਖੇਤਰ ਦੇ ਵਿੱਚ ਜਿਹੜੀ ਰੁਜ਼ਗਾਰ ਦਾ ਸਵਾਲ ਹੈਗਾ ਉਹਦੇ 'ਚ ਇਹ ਇਹਦਾ ਬੜਾ ਯੋਗਦਾਨ ਹੈ, ਪਰ ਸਰਕਾਰ ਨੇ ਇਹਦੇ ਉੱਤੇ ਹੱਥ ਲਗਾਤਾਰ ਘੁੱਟਿਆ ਹੋਇਆ ਹੈਗਾ। ਇਸੇ ਤਰ੍ਹਾਂ ਨਾਲ ਇੱਕ ਬੜਾ ਹੋਰ ਕਿਹਾ ਕਿ ਵੀ ਅਸੀਂ ਜਿਹੜਾ ਵੀਹ ਸੌ ਸੰਤਾਲੀ ਤੱਕ ਜਿਹੜਾ ਹੈ ਉਹ ਇੱਕ ਗੀਗਾਵਾਟ ਜਿਹੜੀ ਬਿਜਲੀ ਹੈ ਉਹ ਨਿਊਕਲੀਅਰ ਐਨਰਜੀ ਦੀ ਜਿਹੜੀ ਬਣਾਵਾਂਗੇ ਅਸੀਂ। ਉਹਦੇ ਉੱਤੇ ਵੀ ਪ੍ਰਵੀਰ ਪੁਰਕਾਸ਼ਥਾ ਉਹਨਾਂ ਦਾ ਤੇ ਆਪਣੇ ਗੁਹਾ ਸਾਹਿਬ ਦਾ ਅਸੀਂ ਦੇਖਿਆ, ਗੁਹਾ ਠਾਕੁਰਤਾ ਜੀ ਦਾ, ਉਹਨਾਂ ਦੀ ਇੰਟਰਵਿਊ ਇਹ ਬਿਲਕੁਲ ਸਾਫ਼ ਕਰਦੀ ਹੈ ਕਿ ਜਦੋਂ ਅਸੀਂ ਵੱਡੇ ਨਿਊਕਲੀਅਰ, ਕਿਉਂਕਿ ਨਿਊਕਲੀਅਰ ਪਾਵਰ ਪਲਾਂਟ ਦੇ ਵਿੱਚ ਖਤਰਾ ਰਹਿੰਦਾ ਹੈ ਵੀ ਜੇ ਉਹਦੀ ਕਿਤੇ ਕਿਸੇ ਨਾ ਕਿਸੇ ਤਰ੍ਹਾਂ ਨਾਲ ਲੀਕ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਕਰਦਾ ਹੈ ਮਨੁੱਖਾਂ ਦਾ। ਉਹ ਪਲਾਂਟ ਜਿੰਨੇ ਵੱਧ ਕਪੈਸਿਟੀ ਦੇ ਲੱਗਣ, ਥੋੜ੍ਹੇ ਲੱਗਣ, ਥੋੜ੍ਹੀ ਗਿਣਤੀ 'ਚ ਵੱਡੀ ਕਪੈਸਿਟੀ ਦੇ ਲੱਗਣ, ਉਹ ਜ਼ਿਆਦਾ ਚੰਗੇ ਰਹਿੰਦੇ ਹੈ। ਅਤੇ ਜੇ ਥੋੜ੍ਹੀ ਕਪੈਸਿਟੀ ਦੇ ਜ਼ਿਆਦਾ ਪਲਾਂਟ ਲੱਗਣਗੇ, ਉਹ ਜ਼ਿਆਦਾ ਖਤਰਨਾਕ ਖਤਰਨਾਕ ਹੋ ਸਕਦੇ ਹੈ। ਇਹ ਛੋਟੀ ਕਪੈਸਿਟੀ ਵਾਲੇ ਲਾਉਣਾ ਚਾਹੁੰਦੇ ਹੈ, ਬਾਹਰੋਂ ਟੈਕਨੋਲੋਜੀ ਉਹ ਲਿਆਉਣੀ ਚਾਹੁੰਦੇ ਹੈ ਅਤੇ ਇਹ ਦੇਸ਼ ਲਈ ਹੋਰ ਖਤਰਨਾਕ ਹੋ ਸਕਦੇ ਹੈ, ਖਤਰਿਆਂ ਦੇ ਬੱਦਲ ਟਕਰਾ ਸਕਦੇ ਹੈ। ਅਤੇ ਲੱਗਦਾ ਇਹ ਹੈ ਕਿ ਵੀ ਦੋ ਦੋ ਹਜ਼ਾਰ ਸੰਤਾਲੀ ਤੱਕ ਤਾਂ ਭਾਰਤ ਪੂਰਾ ਵਿਕਸਿਤ ਹੋ ਜਾਣਾ ਹੈ। ਉਸ ਵਿਕਸਿਤ ਦੇ ਬਾਰੇ 'ਚ ਅੱਜ ਜਿਹੜਾ ਹੈ, ਹਾਲਾਂਕਿ ਉਹ ਮੋਦੀ ਜੀ ਦੇ ਹੱਕ 'ਚ ਲਿਖਦੇ ਹੈ ਮਿਸਿਸ ਤਵਲੀਨ ਸਿੰਘ, ਤਵਲੀਨ ਸਿੰਘ ਅਕਸਰ ਲਿਖਦੀ ਹੈ ਮੋਦੀ ਜੀ ਦੇ ਬਹੁਤਾ ਪ ਕਰਕੇ ਪੱਖ 'ਚ ਲਿਖਦੇ ਆ ਅਤੇ ਕਾਂਗਰਸ ਨੂੰ ਦੋਵੇਂ ਆੜੇ ਹੱਥੀਂ ਲੈਂਦੇ ਹੈ। ਪਰ ਉਹਨਾਂ ਨੇ ਵੀ ਕਿਹਾ ਵੀ ਜਦੋਂ ਅਸੀਂ ਤੁਸੀਂ ਵੀਹ ਸੌ ਸੰਤਾਲੀ ਤੱਕ ਵਿਕਸਿਤ ਭਾਰਤ ਹੋ ਜਾਊਗਾ, ਅਸੀਂ ਇਹ ਨਾਅਰੇ ਦੇਖਦੇ ਹਾਂ, ਤਾਂ ਮੋਦੀ ਜੀ ਦੀ ਖੁਸ਼ਕਿਸਮਤੀ ਇਹ ਹੈ ਕਿ ਕਰੋੜਾਂ ਭਾਰਤੀਆਂ ਨੇ ਬਾਹਰ ਵਿਕਸਿਤ ਦੇਸ਼ਾਂ ਨੂੰ ਦੇਖਿਆ ਹੀ ਨਹੀਂ ਵੀ ਉਹਨੂੰ ਵਿਕਸਿਤ ਕਿਹਨੂੰ ਕਹਿੰਦੇ ਹੈ। ਮੈਂ ਕ ਪੰਜਾਹ ਸਾਲ ਉਹ ਉਹਦਾ ਕਹਿਣਾ ਹੈ ਕਿ ਪੰਜਾਹ ਸਾਲਾਂ ਤੋਂ ਮੈਂ ਦੇਖ ਰਹੀ ਹਾਂ ਵਿਕਸਿਤ ਲੋਕ ਦੇਸ਼ਾਂ ਨੂੰ, ਅਤੇ ਜਦੋਂ ਅਸੀਂ ਮੈਂ ਸਾਡੇ ਦੇਸ਼ ਨਾਲ ਕੰਪੇਅਰ ਕਰਦੀ ਹਾਂ, ਉਹਦੇ ਨਾਲ ਮੁਕਾਬਲਾ ਕਰਦੀ ਹਾਂ, ਤਾਂ ਸਾਡਾ ਦੇਸ਼ ਅਜੇ ਵਿ ਵਿਕਾਸਸ਼ੀਲ ਵੀ ਨਹੀਂ ਗਾ, ਵਿਕਸਿਤ ਹੋਣਾ ਇੱਕ ਪਾਸੇ ਰਿਹਾ, ਉੱਧਰ ਨੂੰ ਨਹੀਂ ਜਾ ਰਿਹਾ ਸੀ। ਸੋ ਇਹ ਉਹਦੇ 'ਤੇ ਕਮੈਂਟਰੀ ਹੈ। ਇਨਕਮ ਟੈਕਸ ਬਾਰੇ 'ਚ ਵੀ ਬੜਾ ਵੱਡਾ ਇੱਕ ਹੈਗਾ। ਪਿਛਲੇ ਕੁਝ ਸਾਲਾਂ ਤੋਂ ਨਿਰਮਲਾ ਸੀਤਾਰਮਨ ਨੇ ਇਹ ਬਣਾਇਆ ਸੀਗਾ ਕਿ ਵੀ ਦੋ ਤਰ੍ਹਾਂ ਦੀ ਟੈਕਸ ਰਜੀਮ ਹੈ, ਇੱਕ ਪੁਰਾਣੀ ਪੁਰਾਣਾ ਟੈਕਸ ਸਿਸਟਮ, ਇੱਕ ਨਵਾਂ ਟੈਕਸ ਸਿਸਟਮ। ਨਵੇਂ ਟੈਕਸ ਸਿਸਟਮ ਦੇ ਵਿੱਚ ਹਰ ਸਾਲ ਕਿਤੇ ਨਾ ਕਿਤੇ ਸਲੈਬ ਬਦਲ ਗਈ, ਕੋਈ ਰੇਟ ਬਦਲ ਗਿਆ, ਇਸ ਤਰ੍ਹਾਂ ਦਾ ਰਿਹਾ। ਅਤੇ ਇਸ ਵਾਰੀ ਉਹਨੇ ਨਵੇਂ ਟੈਕਸ ਸਿਸਟਮ ਦੇ ਵਿੱਚ ਸਲੈਬਾਂ ਵੀ ਬਦਲੀਆਂ ਨੇ ਟੈਕਸ ਦੀਆਂ ਅਤੇ ਰੇਟ ਵੀ ਬਦਲੇ ਹੈ। ਉਹਦੇ ਨਾਲ ਬਿਨਾਂ ਸ਼ੱਕ ਜਿਹੜੀ ਦਰਮਿਆਨੀ ਕਲਾਸ ਹੈ ਉਸ ਨੂੰ ਫਾਇਦਾ ਹੋਊਗਾ ਇਨਕਮ ਟੈਕਸ ਦੇ ਵਿੱਚ। ਪਰ ਉਹਦੇ 'ਚ ਦੂਜੀ ਗੱਲ ਇਹ ਹੈ ਵੀ ਜਿਹੜੇ ਲੋਕ ਪੁਰਾਣੀ ਟੈਕਸ ਪ੍ਰਣਾਲੀ ਦੇ ਵਿੱਚ ਰਹੇ ਹੈਗੇ, ਉਹ ਪ੍ਰਣਾਲੀ ਟੈਕਸ ਪ੍ਰਣਾਲੀ ਦੇ ਵਿੱਚ ਉਹਨਾਂ ਨੇ ਕਾਫੀ ਸਾਰੀਆਂ ਇਨਵੈਸਟਮੈਂਟਸ ਕੀਤੀਆਂ ਹੋਈਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਫਜ਼ੂਲ ਜਾਣੀਆਂ ਨੇ, ਤਾਂ ਕਿ ਜਿਹੜੇ ਲੋਕ ਹੈ ਉਹ ਪੁਰਾਣੀ ਟੈਕਸ ਪ੍ਰਣਾਲੀ ਦੇ ਵਿੱਚ ਹਜੇ ਵੀ ਟੈਕਸ ਰਿਟਰਨਾਂ ਭਰਦੇ ਸੀ, ਉਸ ਦੇ ਹਿਸਾਬ ਨਾਲ ਟੈਕਸ ਦਿੰਦੇ ਸੀ, ਅਤੇ ਹੁਣ ਇਹਦੇ ਨਾਲ ਕੋਸ਼ਿਸ਼ ਇਹ ਹੋ ਜਾਣੀ ਹੈ ਕਿ ਉਹ ਥੋੜ੍ਹੇ ਜਿਹੇ ਬਚ ਜਾਣੇ ਆ ਅਤੇ ਜ਼ਿਆਦਾ ਲੋਕ ਜਿਹੜੇ ਹੈ ਨਵੀਂ ਟੈਕਸ ਪ੍ਰਣਾਲੀ 'ਚ ਆ ਜਾਣੇ ਹੈ। ਅਤੇ ਦੂਸਰਾ।
ਇਹਦੇ ਉੱਤੇ ਰਵੀਸ਼ ਕੁਮਾਰ ਜੀ ਦੀ ਵੀ ਵੀਡੀਓ ਹੈ ਵੀ ਜਿਹੜੀਆਂ ਟੈਕਸ ਛੋਟਾਂ ਪਿਛਲਿਆਂ ਸਾਲਾਂ ਦੇ ਵਿੱਚ ਕਾਰਪੋਰੇਟਾਂ ਦੇ ਟੈਕਸ ਰੇਟ ਘਟਾਏ ਗਏ, ਜਿਹਦੇ ਨਾਲ ਕਦੇ ਡੇਢ ਲੱਖ ਕਰੋੜ ਦੀ ਤੇ ਕਦੇ ਇੱਕ ਲੱਖ ਸੰਤਾਲੀ ਹਜ਼ਾਰ ਕਰੋੜ ਦੇ ਉਹਨਾਂ ਨੂੰ ਟੈਕਸ ਦੇ ਲਾਭ ਦਿੱਤੇ ਗਏ ਟੈਕਸ ਦੇ ਵਿੱਚੋਂ, ਤੇ ਕਿਹਾ ਇਹ ਗਿਆ ਕਿ ਇਹਨਾਂ ਇਹ ਜਿਹੜੇ ਹੈ ਉਹ ਇੰਪਲੋਇਮੈਂਟ ਜਨਰੇਸ਼ਨ ਕਰਨਗੇ। ਹਾਲਾਂਕਿ ਹੋਇਆ ਉਲਟ ਵੀ ਜਿਹੜਾ ਸਾਡਾ ਇਹਨਾਂ ਨੇ ਆਰਥਿਕ ਸਰਵੇਖਣ ਵੀ ਪੇਸ਼ ਕੀਤਾ ਹੈ, ਉਸ ਦੇ ਵਿੱਚ ਵੀ ਪਤਾ ਲੱਗਿਆ ਕਿ ਵੀ ਉਸ ਨੇ ਜਿਹੜਾ ਦੋ ਜਿਹੜੇ ਕਾਰਪੋਰੇਟਸ ਨੇ ਉਹਨਾਂ ਦੇ ਮੁਨਾਫੇ ਤਾਂ ਬਹੁਤ ਜ਼ਿਆਦਾ ਵੱਧ ਗਏ, ਤੇ ਪਰ ਜਿਹੜਾ ਮੁਨਾਫੇ ਤਾਂ ਬਾਈ ਤੇਈ ਪਰਸੈਂਟ ਵੱਧ ਗਏ ਕਾਰਪੋਰੇਟਾਂ ਦੇ, ਪਰ ਜਿਹੜਾ ਇੰਪਲੋਇਮੈਂਟ ਹੈ, ਜਿਹੜੀ ਰੁਜ਼ਗਾਰ ਹੈ, ਉਹ ਸਿਰਫ ਡੇਢ ਪਰਸੈਂਟ ਹੀ ਵਧਿਆ। ਇਹਦਾ ਮਤਲਬ ਹੈ ਵੀ ਉਹਨਾਂ 'ਤੇ ਟੈਕਸ ਨਹੀਂ ਲੱਗਿਆ। ਇਹ ਵੀ ਸਾਨੂੰ ਇਹ 'ਤੇ ਪਤਾ ਲੱਗਦਾ ਹੈ ਵੀ ਜਾਣੀ ਆਮ ਅੱਛਾ ਜੀ ਐਸ ਟੀ, ਕਿਉਂਕਿ ਚਾਹੇ ਇਸ ਬਜਟ ਦਾ ਮੁੱਦਾ ਨਹੀਂ ਗਾ, ਪਰ ਜੀ ਐਸ ਟੀ ਕਿਉਂਕਿ ਗਰੀਬ ਤੋਂ ਗਰੀਬ ਬੰਦਾ ਵੀ ਦਿੰਦਾ, ਉਹਦੇ 'ਚ ਕਿਸੇ ਨੂੰ ਕੋਈ ਰਿਆਇਤ ਨਹੀਂ ਗੀ। ਜਾਣੀ ਇੱਕ ਪਾਸੇ ਉਹਨਾਂ ਅਮੀਰ ਕਾਰਪੋਰੇਟ ਘਰਾਣਿਆਂ ਨੂੰ ਰਿਆਇਤਾਂ ਹੈਗੀਆਂ ਨੇ ਬਹੁਤ ਵੱਡੀ ਪੱਧਰ 'ਤੇ, ਉਹਨਾਂ ਨੂੰ ਦੁਬਾਰਾ ਉਸ ਟੈਕਸ ਰੇਟ 'ਚ ਨਹੀਂ ਲਿਆਂਦਾ ਜਾ ਰਿਹਾ ਜਿੱਥੋਂ ਉਹਨਾਂ ਨੂੰ ਘਟਾਇਆ ਸੀਗਾ, ਤੇ ਦੂਜੇ ਬੰਨੇ ਜਿਹੜਾ ਹੈ ਉਹ ਆਮ ਲੋਕ ਜਿਹੜੇ ਹੈ ਉਹ ਜ਼ਿਆਦਾ ਟੈਕਸਾਂ ਦੇ ਭਾਰ ਥੱਲੇ ਜੀ ਐਸ ਟੀ ਦੇ ਵਿੱਚ ਦਬ ਰਹੇ ਹੈ। ਬਜਟ ਦੇ ਬਾਰੇ 'ਚ ਸਿਰਫ ਅਸੀਂ ਇੰਨੀ ਕੁ ਗੱਲ ਹੀ ਕਹਿਣੀ ਚਾਹੁੰਦੇ ਹਾਂ। ਦੂਸਰਾ ਦੋਸਤੋ, ਐਜੂਕੇਸ਼ਨ ਬਾਰੇ ਵੀ ਬਜਟ ਦੇ ਵਿੱਚ ਸੀਗੀਆਂ ਗੱਲਾਂ, ਬਾਕੀ ਹੋਰ ਗੱਲਾਂ ਵੀ ਨੇ, ਤੇ ਅੱਜ ਦਾ ਅੱਜ ਦੀ ਗੱਲ 'ਚ ਇੰਨਾ ਇਸ ਦੇ ਬਾਰੇ 'ਚ, ਆਪਣੇ ਬਜਟ ਬਾਰੇ 'ਚ। ਫਗਵਾੜਾ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਸੀ, ਪੰਜਾਹ ਸੀਟਾਂ ਸੀ। ਕਾਂਗਰਸ ਤੇ ਬੀ ਐਸ ਪੀ ਨੇ ਇਕੱਠੀਆਂ ਚੋਣਾਂ ਲੜੀਆਂ। ਕਾਂਗਰਸ ਦੀਆਂ ਬਾਈ ਸੀਟਾਂ ਸੀ ਤੇ ਬੀ ਐਸ ਪੀ ਦੀਆਂ ਤਿੰਨ, ਪੱਚੀ ਬਣ ਗਈਆਂ, ਤੇ ਚਾਰ ਦੀ ਉਹਨਾਂ ਨੂੰ ਜਿਹੜੇ ਹੈਗੇ ਆ ਉਹ ਇੰਡੀਪੈਂਡੈਂਟ, ਉਹਨਾਂ ਦੀ ਹਮਾਇਤ ਹਾਸਲ ਸੀ। ਪਰ ਬੀਜੇਪੀ ਦੇ ਐਨ ਜਿਵੇਂ ਬੀ ਟੀਮ ਅਸੀਂ ਕਹਿੰਦੇ ਹਾਂ ਨਾ ਆਮ ਆਦਮੀ ਪਾਰਟੀ ਨੂੰ, ਐਵੇਂ ਨਹੀਂ ਕਹਿੰਦੇ ਹਾਂ, ਲੱਛਣ, ਚਾਲ ਚੱਲਣ ਸਭ ਕੁਝ ਉਹੀ ਹੈ ਜਿਹੜਾ ਬੀਜੇਪੀ ਵਾਲਾ ਹੈ। ਆਮ ਆਦਮੀ ਪਾਰਟੀ ਦੇ ਸਿਰਫ ਜਿਹੜੇ ਹੈ ਇਸ ਦੇ ਵਿੱਚ ਬਾਰਾਂ ਕੌਂਸਲਰ ਜਿੱਤੇ, ਸਿਰਫ ਬਾਰਾਂ, ਤੇ ਇੱਕ ਬੰਦਾ ਆਮ ਕਾਂਗਰਸ ਚੋਂ ਟੁੱਟਿਆ, ਉਹਨੂੰ ਮੇਅਰ ਬਣਾਤਾ, ਇੱਕ ਬੀ ਐਸ ਪੀ ਚੋਂ ਟੁੱਟਿਆ, ਉਹਨੂੰ ਸੀਨੀਅਰ ਡਿਪਟੀ ਮੇਅਰ ਬਣਾ ਲਿਆ ਤੇ ਚੁੱਪ ਕਰਕੇ ਆਪਣਾ ਕਾਰਪੋਰੇਸ਼ਨ ਬਣਾ ਲਈ। ਜੇ ਦਿੱਲੀ 'ਚ ਅਜਿਹਾ ਕੁਛ ਕਰਦੇ ਆ ਤਾਂ ਸਾਨੂੰ ਵੀ ਤਕਲੀਫ ਹੁੰਦੀ ਹੈ, ਇਹਨਾਂ ਨੂੰ ਤਾਂ ਹੁੰਦੀ ਹੀ ਹੁੰਦੀ ਹੈ, ਤੇ ਅਸੀਂ ਉਹਨੂੰ ਬੀਜੇਪੀ ਨੂੰ ਮਾੜਾ ਗਿਣਦੇ ਹਾਂ, ਤੇ ਹੁਣ ਆਮ ਨੂੰ ਆਮ ਆਦਮੀ ਪਾਰਟੀ ਨੂੰ ਕਿਹੜਾ ਚੰਗਾ ਗਿਣੇ, ਇਹ ਦੱਸੋ। ਤੌਰ ਤਰੀਕਾ ਇੱਕੋ ਹੀ, ਕੋਈ ਫਰਕ ਨਹੀਂ ਗਾ। ਸੋ ਇਸ ਕਰਕੇ ਲੋਕ ਜਿਹੜੇ ਹੈ ਉਹਨਾਂ ਦੇ ਕਹਿੰਦੇ ਆ ਇੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ, ਤੇਰਾ ਨਾਂ ਦਾ ਨਹੀਂ ਕਿਸੇ ਨੇ ਪੁੱਛਣਾ। ਅਮਲ ਕੀ ਹੈ? ਅਮਲ ਜਿਹੜੇ ਹੈ ਬਿਲਕੁਲ ਹੀ ਮਾੜੇ, ਤਾਨਾਸ਼ਾਹੀ, ਗੈਰ ਜਮਹੂਰੀ ਅਮਲ ਨੇ ਆਮ ਆਦਮੀ ਪਾਰਟੀ ਦੇ।
ਇੱਕ ਲਾ ਅਗਲੀ ਗੱਲ ਦੋਸਤੋ, ਸੁਪਰੀਮ ਕੋਰਟ ਦੇ ਵਿੱਚ ਕੋਈ ਹਸਬੈਂਡ ਵਾਈਫ ਦਾ ਚੱਕਰ ਚੱਲਦਾ ਸੀਗਾ ਕਿਸੇ ਬੱਚੇ ਦੀ ਕਸਟਡੀ ਦੇ ਸੰਬੰਧ 'ਚ। ਬੰਦਾ ਬਾਹਰ ਸੀ, ਉਹ ਇੱਥੇ ਆਇਆ ਤੇ ਉਹਦੇ ਤੇ ਕੰਟੈਂਪਟ ਲੱਗ ਗਈ, ਤੇ ਕੰਟੈਂਪਟ ਲੱਗਣ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਦਾ ਜਿਹੜਾ ਪਾਸਪੋਰਟ ਜ਼ਬਤ ਕਰ ਲਿਆ ਤੇ ਉਹਨੂੰ ਕਿਹਾ ਵੀ ਜਦੋਂ ਤੂੰ ਦੇਸ਼ ਛੱਡਣਾ ਤਾਂ ਦੇਸ਼ ਤੋਂ ਬਾਹਰ ਜਾਣਾ ਤਾਂ ਸਾਨੂੰ ਦੱਸਣਾ। ਪਰ ਪਾਸਪੋਰਟ ਸੁਪਰੀਮ ਕੋਰਟ ਪਿਆ ਹੋਣ ਦੇ ਬਾਵਜੂਦ ਉਹ ਵਿਅਕਤੀ ਦੁਬਾਰਾ ਵਾਪਸ ਚਲਿਆ ਗਿਆ। ਸੁਪਰੀਮ ਕੋਰਟ ਨੇ ਪੁੱਛਿਆ ਸਰਕਾਰੀ ਅਧਿਕਾਰੀਆਂ ਨੂੰ ਵੀ ਇਹ ਦੱਸੋ ਵੀ ਉਹ ਕਿਹਦੀ ਆਗਿਆ ਨਾਲ ਚਲਿਆ ਗਿਆ ਤੇ ਉਹਨੂੰ ਕਿਹਨੇ ਕਿਹਨੇ ਉਹਦੀ ਹੈਲਪ ਕੀਤੀ ਹੈ ਬਾਹਰ ਜਾਣ 'ਚ, ਪਾਸਪੋਰਟ ਸਾਡੇ ਕੋਲ ਪਿਆ ਹੈ, ਬਾਹਰ ਕਿੱਦਾਂ ਚਲਿਆ ਗਿਆ ਬੰਦਾ। ਸੋ ਇਹ ਘਟਨਾਵਾਂ ਵੀ ਸਾਡੇ ਦੇਸ਼ 'ਚ ਵਾਪਰਦੀਆਂ ਨੇ। ਸੋ ਦੇਖਦੇ ਹਾਂ ਉਹਦੇ ਕੀ ਜਵਾਬ ਆਉਂਦੇ ਆ ਗਾਹਾਂ ਵਾਸਤੇ। ਤੇ ਅਗਲੀ ਗੱਲ ਦੋਸਤੋ, ਲਾਸਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਵੀ ਜਿਹੜਾ ਗੁਜਰਾਤ ਹੈ, ਗੁਜਰਾਤ ਦੇ ਦਹੌਦ ਜ਼ਿਲ੍ਹੇ ਦੇ ਵਿੱਚ ਅਠਾਈ ਜਨਵਰੀ ਨੂੰ ਇੱਕ ਕਬਾਇਲੀ ਔਰਤ, ਟਰਾਈਬਲ, ਜਿਹੜੇ ਉਸ ਜਿਹੜਾ ਅਸੀਂ ਕਹਿੰਦੇ ਹਾਂ ਕਿ ਸਾਡੀ ਦੇਸ਼ ਦੀ ਸਭ ਤੋਂ ਪਹਿਲੀ ਔਰਤ ਤੇ ਟਰਾਈਬਲ ਰਾਸ਼ਟਰਪਤੀ ਮੁਰਮੂ ਜੀ ਨੇ, ਤੇ ਬੀਜੇਪੀ ਵਾਲੇ ਬਹੁਤ ਵੱਡੀ ਪ੍ਰਾਪਤੀ ਇਹਨੂੰ ਮੰਨਦੇ ਆ। ਉਹ ਟਰਾਈਬਲ ਔਰਤ ਇੱਕ ਘਰ ਦੇ ਵਿੱਚੋਂ ਉਸ ਨੂੰ ਸ਼ਰੇਆਮ ਕੁੱਟਿਆ ਜਾਂਦਾ ਹੈ ਪਬਲਿਕਲੀ, ਤੇ ਫਿਰ ਉਹਦੇ ਕੱਪੜੇ ਉਤਾਰੇ ਜਾਂਦੇ ਆ, ਤੇ ਫਿਰ ਉਹਨੂੰ ਮੋਟਰਸਾਈਕਲ ਤੇ ਬੰਨ੍ਹ ਕੇ ਉਹਦਾ ਜਲੂਸ ਕੱਢਿਆ ਜਾਂਦਾ ਹੈਗਾ ਸਾਰੇ ਪਾਸੇ, ਤੇ ਉਹਦੀ ਵੀਡੀਓ ਬਣਾਈ ਜਾਂਦੀ ਹੈ ਤੇ ਉਹ ਵੀਡੀਓ ਵਾਇਰਲ ਹੋ ਜਾਂਦੀ ਹੈ। ਤੇ ਤੀਹ ਤਰੀਕ ਨੂੰ ਫਿਰ ਉਹ ਪੁਲਿਸ ਉਸ ਦੀ ਕਾਰਵਾਈ ਕਰਦੀ ਹੈ। ਅਠਾਈ ਜਨਵਰੀ ਤੋਂ ਗਾਹਾਂ ਜਾ ਕੇ ਤੀਹ ਇਕੱਤੀ ਨੂੰ ਇਹਦੇ ਤੇ ਕਾਰਵਾਈ ਹੁੰਦੀ ਹੈ। ਬਾਰਾਂ ਜਣੇ, ਚਾਰ ਔਰਤਾਂ, ਚਾਰ ਮਰਦ ਤੇ ਚਾਰ ਨਾਬਾਲਗ ਬੱਚੇ ਇਹਦੇ 'ਚ ਫੜੇ ਜਾਂਦੇ ਹੈ, ਜਿਹੜੇ ਇਹ ਸਾਰਾ ਕੁਛ ਕਰਦੇ ਹੈ। ਤੇ ਉਹ ਔਰਤ ਹੱਥ ਬੰਨ੍ਹਦੀ ਹੈ, ਮਿੰਨਤਾਂ ਕੱਢਦੀ ਹੈ ਵੀਡੀਓ ਦੇ ਵਿੱਚ। ਤੇ ਇਹ ਜ਼ੁਲਮ ਜਿਹੜਾ ਹੈ ਬੀਜੇਪੀ ਦੀ ਸਰਕਾਰ ਗੁਜਰਾਤ ਦੇ ਵਿੱਚ ਜੇ ਜਿਹੜੀ ਕਹਿੰਦੀ ਹੈ ਕਿ ਅਸੀਂ ਔਰਤਾਂ ਦੇ ਬਹੁਤ ਵੱਡੇ ਖੈਰ ਖੁਆਹ ਹੈਗੇ ਹਾਂ, ਤੇ ਅਸੀਂ ਇੱਕ ਟਰਾਈਬਲ ਔਰਤ ਨੂੰ ਦੇਸ਼ ਦੀ ਰਾਸ਼ਟਰਪਤੀ ਬਣਾਤਾ, ਉੱਥੇ ਇੱਕ ਟਰਾਈਬਲ ਔਰਤ ਦੀ ਇਸ ਤਰ੍ਹਾਂ ਨਾਲ ਮਤਲਬ ਉਹ ਹੁੰਦੀ ਹੈ ਬੇਇੱਜ਼ਤੀ, ਤੇ ਉਹ ਚਾਹੇ ਹੁਣ ਕੇਸ ਦਰਜ ਹੋ ਗਿਆ, ਪਰ ਇਹ ਬੜੀ ਹੀ ਸ਼ਰਮਨਾਕ ਹੈ। ਪ੍ਰਧਾਨ ਮੰਤਰੀ ਜੀ ਨੂੰ ਜਦੋਂ ਬੋਲਦੇ ਆ ਉਹ, ਉਹਨਾਂ ਨੂੰ ਜਰਾ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰਨਾ ਚਾਹੀਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।